ਹਾਂਜੀ ਸਰ, ਜਿਹੜੇ ਅੱਜ ਦੋਸ਼ੀ ਫੜੇ ਇਹਨਾਂ ਬਾਰੇ ਜਾਣਕਾਰੀ।
ਇਹ ਜੀ ਸਾਡੇ ਕੱਲ੍ਹ ਏਐਸਸੀ ਰਮੇਸ਼ ਕੁਮਾਰ ਸਮੇਤ ਪੁਲਿਸ ਪਾਰਟੀ ਇਹ ਕੱਲ੍ਹ ਗੁੱਜਰਪੁਰੇ 'ਚ ਪੈਟਰੋਲਿੰਗ 'ਤੇ ਸੀ। ਉੱਥੋਂ ਇਹਨਾਂ ਨੂੰ ਇਤਲਾਹ ਮਿਲੀ ਸੀ ਕਿ ਇਹ ਜਿਹੜੇ ਆ ਛੇ ਬੰਦੇ ਆ, ਇਹਨਾਂ ਦੇ ਖਿਲਾਫ ਪਹਿਲੋਂ ਵੀ ਜਿਹੜੇ ਪਰਚੇ ਦਰਜ ਹੈ ਅਤੇ ਇਹ ਲੁੱਟਾਂ ਖੋਹਾਂ ਕਰਦੇ ਨੇ ਅਤੇ ਰਾਹਗੀਰਾਂ ਦਾ ਹਨੇਰੇ ਸਵੇਰੇ ਦਾਤਰ ਵਿਖਾ ਕੇ ਉਹਨਾਂ ਨੂੰ ਅਤੇ ਉਹਨਾਂ ਕੋਲ ਲੁੱਟਾਂ ਖੋਹਾਂ ਕਰਦੇ ਨੇ। ਇਹਦੇ ਸੰਬੰਧ ਵਿੱਚ ਫਿਰ ਸਾਡੇ ਏਐਸਆਈ ਰਮੇਸ਼ ਕੁਮਾਰ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੁਖਬਰ ਦੀ ਇਤਲਾਹ ਦੇ ਮੁਤਾਬਕ ਇਹ ਜਿਹੜੇ ਰੇਲਵੇ ਲਾਈਨ ਗੁੱਜਰਪੁਰਾ 'ਤੇ ਇਕੱਠੇ ਹੋਏ ਸੀ ਅਤੇ ਉੱਥੇ ਰੇਡ ਕਰਕੇ ਇਹਨਾਂ 'ਤੇ ਇਹਨਾਂ ਨੂੰ ਕਾਬੂ ਕੀਤਾ। ਇਹ ਛੇਆਂ ਦੇ ਵਿੱਚੋਂ ਸਾਨੂੰ ਤਿੰਨ ਜਿਹੜੇ ਆ ਦੋਸ਼ੀ ਇਹ ਕਾਬੂ ਆ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਚਰਨਜੀਤ ਸਿੰਘ ਅਤੇ ਇੱਕ ਨੀਰਜ ਕੁਮਾਰ ਅਤੇ ਇੱਕ ਸਾਵਨ। ਇਹਨਾਂ ਨੂੰ ਹਥਿਆਰਾਂ ਸਮੇਤ ਜਿਹੜਾ ਇਹ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਹਨਾਂ ਕੋਲੋਂ ਦੋ ਦਾਤਰ ਅਤੇ ਇੱਕ ਖਿਡੌਣਾ ਪਿਸਤੌਲ ਇਹ ਬਰਾਮਦ ਹੋਇਆ।
ਇਹਨਾਂ ਦੇ ਕੋਈ ਪਹਿਲਾਂ ਵੀ ਕੋਈ ਪਰਚੇ ਨੇ ਇਹਨਾਂ ਦੇ?
ਹਾਂ, ਕੁਛ ਬੰਦਿਆਂ ਦੇ ਇਹਦੇ ਖਿਲਾਫ ਪਹਿਲਾਂ ਦੇ ਪਰਚੇ ਹੈਗੇ ਨੇ ਅਤੇ ਬਾਕੀ ਅਸੀਂ ਚੈੱਕ ਕਰ ਰਹੇ ਇਹਨਾਂ ਦਾ ਰਿਕਾਰਡ। ਇਹਨਾਂ ਦੇ ਖਿਲਾਫ ਇਹ ਪਹਿਲੋਂ ਵੀ ਅਜਿਹਾ ਕੰਮ ਕਰਦੇ ਰਹੇ।
ਨਸ਼ੇ ਦੇ ਵੀ ਆਦੀ ਨੇ ਸਾਰੇ?
ਹਾਂ, ਨਸ਼ੇ ਦੇ ਵੀ ਆਦੀ ਨੇ, ਨਸ਼ੇ ਦੀ ਜਿਹੜੀ ਆੜ ਦੇ ਵਿੱਚ ਹੀ ਇਹ ਕੰਮ ਕਰਦੇ।
ਕਿੰਨੀ ਕਿੰਨੀ ਏਜ ਹੈ?
ਇਹਨਾਂ ਦੀ ਏਜ ਜਿਹੜੀ ਹੈ ਇਹ ਨਹੀਂ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਹੈ ਸਾਰਿਆਂ ਦੀ ਏਜ, ਜਿਹੜੇ ਤਿੰਨ ਅਸੀਂ ਗ੍ਰਿਫਤਾਰ ਕੀਤੇ।
ਹਾਂਜੀ ਸਰ, ਜਿਹੜੇ ਬਾਕੀ ਦੋਸ਼ੀ ਉਹ ਕਿੰਨੇ ਕਦੋਂ ਤੱਕ ਗ੍ਰਿਫਤਾਰ?
ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਉਹ ਇਸ ਵੇਲੇ ਤੇ ਫਿਲਹਾਲ ਘਰੋਂ ਇਹ ਫਰਾਰ ਨੇ ਸਾਰੇ ਅਤੇ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਸਰ, ਇਹ ਸਮਾਨ ਤੋਂ ਇਲਾਵਾ ਹੋਰ ਕੋਈ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਈ ਚੀਜ਼?
ਹਾਂ, ਇਹਨਾਂ ਨੇ ਕਈ ਖੋਹ ਕੀਤਾ ਹੋਇਆ ਸਮਾਨ। ਈ ਰਿਕਸ਼ਾ ਇਹਨਾਂ ਨੇ ਖੋਹਿਆ ਸੀਗਾ, ਉਹਦਾ ਇੱਕ ਢਾਂਚਾ ਬਰਾਮਦ ਹੋਇਆ। ਇੱਕ ਇਹਨਾਂ ਦੀ ਬੈਟਰੀਆਂ ਨੇ ਜਿਹੜੀਆਂ ਵਿੱਚੋਂ ਇਹਨਾਂ ਨੇ ਕੱਢੀਆਂ, ਉਹ ਬਰਾਮਦ ਹੋ ਗਈਆਂ ਨੇ।
ਦਿੰਦੇ ਕਿੱਥੇ ਸਮਾਨ ਸਾਰੇ ਲੁੱਟਾਂ ਖੋਹਾਂ?
ਇਹ ਅਸੀਂ ਇਹਦੇ ਨੇ ਵੈਰੀਫਿਕੇਸ਼ਨ ਇਹ ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ ਇਹਦੇ ਬਾਰੇ ਕਿੱਥੇ ਕਿੱਥੇ ਹੋਰ ਇਹਨਾਂ ਨੇ ਸਮਾਨ ਦਿੱਤਾ ਹੋਇਆ, ਉਹ ਅਸੀਂ ਪਤਾ ਕਰਕੇ ਸਾਰਾ ਹੋਰ ਵੀ ਇਹਨਾਂ ਕੋਲੋਂ ਕਈ ਰਿਕਵਰੀ ਹੋ ਸਕਦੀ ਹੈ। ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਮਾਨਯੋਗ ਅਦਾਲਤ ਪੇਸ਼ ਕਰਕੇ ਰਿਮਾਂਡ ਲਵਾਂਗੇ ਅਤੇ ਇਹਨਾਂ ਕੋਲ ਹੋਰ ਵੀ ਪੁੱਛਗਿੱਛ ਕਰਕੇ ਇਹਨਾਂ ਕੋਲ ਬਰਾਮਦਗੀ ਹੋ ਸਕਦੀ ਹੈ।
ਧੰਨਵਾਦ।
Subscribe to One India channel and never miss an update.